ਉਹ ਕੀ ਸਾਲਾ ਗੱਡ ਖਾਨਾ ਲੈ ਲਿਆ, ਖਾਈ ਜਾਂਦੀ ਹੈ ਤੇ ਗੋਹਾ ਕਰੀ ਜਾਂਦੀਆਂ ਨੇ। ਗੋਹਾ ਚੁੱਕ ਚੁੱਕ ਕੇ ਤੇ ਮੇਰੀ ਬਾਸੀ ਹੋ ਗਈ ਏ। ਲੱਗਦਾ ਵੇਚਣੀਆਂ ਹੀ ਪੈਣੀਆਂ, ਕੁਝ ਪੱਲੇ ਨਹੀਂ ਪੈਂਦਾ ਪਿਆ ਹੈਗਾ।
ਉਸਤਾਦ, ਜ਼ਿੰਦਗੀ 'ਚ ਵਾਧਾ ਘਾਟਾ ਚੱਲਦਾ ਹੀ ਰਹਿੰਦਾ, ਐਵੇਂ ਨਾ ਬੋਲਿਆ ਕਰ ਕਰਮਾਂ ਵਾਲੀਆਂ ਨੂੰ, ਆਪੇ ਹੀ ਕੁਝ ਪਾਣਗੇ ਪੱਲੇ ਵਿਚਾਰੀਆਂ, ਐਵੇਂ ਬੋਲਦਾ ਰਹਿਣਾ ਤੂੰ।
ਕਰਮਾਂ ਵਾਲੀ ਦਾ ਸਵੇਰੇ ਸਵੇਰੇ ਫਿਰ ਗੋਹਾ ਵੀ ਚੁੱਕ ਕੇ ਵੇਖੀ ਨਾ, ਐਵੇਂ ਗੱਲਾਂ ਮਾਰੀ ਜਾਂਦੇ। ਗੱਲਾਂ ਤੇ ਕੋਈ ਵੀ ਮਾਰ ਲਏਗਾ, ਚੁੱਕ ਕੇ ਵੇਖ ਪਹਿਲੇ ਗੋਹਾ, ਨਾਲੇ ਜਿਹੜਾ ਗੋਹਾ ਚੱਕਦੇ ਨਾ ਉਹਨੂੰ ਪੁੱਛ ਕੇ ਵੇਖ। ਨਾਲੇ ਤੇਰਾ ਕੰਮ ਹੈ ਪੱਠੇ ਪਾਣਾ, ਪੱਠੇ ਪਾ, ਨਹੀਂ ਤੇ ਤਨਖਾਹ ਘਟਾ ਦਾਂਗਾ।
ਉਸਤਾਦ, ਜੇ ਤੂੰ ਜ਼ਿਆਦਾ ਹੀ ਤੰਗ ਹੈ ਨਾ, ਮੈਂ ਵਪਾਰੀ ਨੂੰ ਬੁਲਾ ਲੈਣਾ ਆ, ਵੇਚਦੇ ਸਾਰੀਆਂ ਮੱਝਾਂ। ਮੇਰਾ ਕੰਮ ਹੈ ਨਾ ਪੱਠੇ ਪਾਣਾ, ਮੈਂ ਪੱਠੇ ਪਾ ਦੇ ਨੇ, ਵਪਾਰੀ ਨੂੰ ਫੋਨ ਲਾਣਾ ਆ।
ਉਹ ਹਾਂ ਹਾਂ, ਕਰ ਵਪਾਰੀ ਨੂੰ ਫੋਨ। ਐ ਮੱਝ ਵੇਚੀ ਓਏ, ਨਾਲੇ ਇਹਦਾ ਕਿੱਲੋ ਤੇ ਦੁੱਧ ਰਹਿ ਗਿਆ, ਨਾਲੇ ਘਰ ਪੈਸਾ ਆ ਜਾਏਗਾ, ਨਾਲੇ ਆ ਮੱਝਾਂ ਨੂੰ ਵੰਡਾ ਲੈ ਦਾਂਗੇ ਥੋੜਾ ਜਿਹਾ।
ਹਾਂ ਹਾਂ, ਕਰਨਾ ਉਸਤਾਦ ਮੈਂ ਫੋਨ, ਬੁਲਾਣਾ ਵਪਾਰੀ ਨੂੰ। ਤੂੰ ਗੋਹਾ ਚੱਕ ਲੈ ਉਹਨੇ ਤੱਕ। ਸਾਲਾ ਕੰਮ ਧੇਲੀ ਦਾ ਨਹੀਂ ਕਰਦਾ ਹੈਗਾ, ਪੈਸਾ ਪੈਸਾ ਕਰਦਾ ਰਹਿੰਦੇ। ਹੈਲੋ।
ਉਹ ਹਾਂ ਵੀ ਪੁੱਤਰ।
ਵਪਾਰੀ ਯਾਰ, ਕਿੱਥੇ ਆ ਯਾਰ? ਆਇਆ ਯਾਰ, ਛੇਤੀ ਕਰ, ਇੱਕ ਝੋਟੀ ਵੇਚਣੀ ਆਪਾਂ।
ਤੇ ਝੋਟੀ ਕਿਹੜੀ, ਜਿਹਦਾ ਕਿਲੋ ਦੁੱਧ ਹੈ?
ਯਾਰ ਭਾਵੇਂ ਕਿੱਲੋ ਭਾਵੇਂ ਅੱਧਾ ਕਿਲੋ ਏ, ਤੂੰ ਘਰ ਆ ਯਾਰ, ਆਪਾਂ ਝੋਟੀ ਵੇਚਣੀ ਏ, ਜਬਲੀਏ ਜਿਹਾ ਮਾਰੀ ਜਾਂਦੇ।
ਲੈ ਤੂੰ ਕਾਹਦੀ ਟੈਨਸ਼ਨ ਲੈਣ ਲੱਗ ਗਿਆ ਯਾਰ, ਤੈਨੂੰ ਪਤਾ ਸੋਹਣ ਸਿੰਘ ਮਜ਼ਾਕ ਹੀ ਕਰਦੇ ਰਹਿੰਦੇ ਨੇ। ਕੋਈ ਗੱਲ ਨਹੀਂ, ਆ ਗਿਆ ਵਕਾਨਾ ਤੇਰੀ ਝੋਟੀ। ਹੈ ਆ ਗਿਆ ਆ ਗਿਆ। ਚਲੋ ਵੀ ਮੁੰਡਿਓ, ਹੋ ਜਾਓ ਫਿਰ ਰੈਡੀ, ਮੜੇ ਝੋਟੀ ਵਿਕਾਣੀ ਆਪਾਂ ਇੱਕ ਹੈਂ। ਚਲੋ ਤੇਰੀ।
ਸਾਲੇ ਕਿ ਇੱਕ ਮੱਝ ਦਾ ਗੋਹਾ ਨੀ ਚਕੀਚਿਆ ਹੈਗਾ, ਹੁਣ ਤਾਂ ਸਾਲਾ ਮੱਝਾਂ ਵੇਚਣ ਨੂੰ ਸਾਰੇ ਤਿਆਰ ਹੋਏ ਐ। ਓ ਮੈਂ ਕਰਦਾ ਵਪਾਰੀ ਨੂੰ ਫੋਨ, ਕਰਦੇ ਮੱਝ ਤਿਆਰ।
ਤਿਆਰ ਕਰਨ ਨੂੰ ਸਾਲਿਆ ਇੱਥੇ ਨੂੰ ਸੁਰਖੀ ਬਿੰਦੀ ਲਾਣੀ ਹੈ, ਆਪੇ ਹੀ ਵਪਾਰੀ ਆ ਜਾਏਗਾ ਤੇ ਵੇਖ ਲਏਗਾ ਆਪ ਹੀ।
ਚਲ ਠੀਕ ਹੈ ਠੀਕ ਹੈ, ਫਿਰ ਆ ਜਾਏਗਾ ਵਪਾਰੀ।
ਚੱਲ ਜਾ। ਲੈ।
ਲੱਗਦਾ ਇਹੀ ਘਰ ਲੱਗਦਾ ਮੈਨੂੰ ਹਨਾ।
ਹਾਂ, ਇਹੀ ਹੈ, ਡੰਗਰ ਡੁੰਗਰ ਵਾਧੂ ਨੇ।
ਹਾਂ ਉਹ ਹਾਂ ਵੀ ਘਰੀਆਂ।
ਉਹ ਨਹੀਂ ਨਹੀਂ ਭਰਾ, ਮੈਂ ਤੇ ਹਵੇਲੀ ਜਾ।
ਹਲੇ ਬੇਇੱਜ਼ਤੀ ਬੜੀ ਕਰੀ ਜਾਂਦੇ ਨੇ ਘਰ ਵੜਨ ਤੋਂ ਪਹਿਲਾਂ ਹੀ। ਹੋਰ ਵੀ ਚਮਨ ਸਿੰਘ ਕੀ ਹਾਲ ਆ?
ਹਾਂ ਠੀਕ ਹੈ ਠੀਕ ਆ।
ਹੋਰ ਫਿਰ ਠੀਕ ਆ? ਕਿਹੜੀ ਝੋਟੀ ਵੇਚਣੀ ਆ ਫਿਰ?
ਹੈ ਵਾਲੀ।
ਲੈ ਵੇ ਲੈ ਚਮਨ ਸਿਆ, ਝੋਟੀ ਆਪਣੀ ਆ?
ਉਹ ਨਾ ਨਾ, ਇਹ ਤੇ ਮੈਂ ਕੱਲ ਕਿਰਾਏ ਤੇ ਲੈ ਕੇ ਆਇਆ ਸੀ।
ਉਹ ਭਰਾਵਾ ਮੇਰਾ ਮਤਲਬ ਘਰ ਦੀ ਪਾਲੀ ਆ।
ਹਾਂ ਹਾਂ, ਘਰ ਦੀ ਪਾਲੀ ਹੈ।
ਹਾਂ ਝੋਟੀ ਦਾ ਵੈਸੇ ਘੈਂਟ ਆ ਯਾਰ, ਥੋੜੀ ਕਮਜ਼ੋਰ ਆ।
ਆ ਕਮਜ਼ੋਰ ਨੂੰ ਸਾਲਿਆ ਤੂੰ ਇੱਥੇ ਕੁਸ਼ਤੀਆਂ ਲੜਾਣੀ ਹੈ।
ਉਹ ਨਹੀਂ ਨਹੀਂ, ਮਤਲਬ ਮੈਂ ਕਹਿੰਦਾ ਤੂੰ ਇਹਨੂੰ ਪੱਠੇ ਪੁੱਠੇ ਨਹੀਂ ਪਾਉਂਦਾ ਹੈਗਾ?
ਉਹ ਪੱਠੇ ਤੇ ਪਾਨੇ ਆ, ਚੱਲ ਤੂੰ ਵੀ ਘਰ ਜਾ ਕੇ ਥੋੜੇ ਪਾ ਲਈ।
ਉਹ ਤਾਂ ਅਸੀਂ ਚੱਲ ਪਾ ਹੀ ਲੈਣੇ ਨੇ। ਹਾਂ, ਦੁੱਧ ਕਿੰਨਾ ਕੁ ਵੈਸੇ ਇਹਦਾ?
ਸਾਲਿਆ, ਜੇ ਦੁੱਧ ਦਿੰਦੀ ਹੁੰਦੀ ਮੈਂ ਤੈਨੂੰ ਲਫੰਗੜ ਜੇ ਨੂੰ ਵੇਚਣੀ ਸੀ। ਚੱਲ ਆਏ ਕਿਲੋ ਕੁ ਦੁੱਧ ਲੈ ਜਾ ਯਾਰ, ਅਸੀਂ ਤੇ ਬੜੇ ਤੰਗ ਹੋਏ ਪਏ ਆ ਯਾਰ। ਹੈਗਾ ਕਿਲੋ ਕੁ ਦੁੱਧ, ਪਾ ਲਈ ਘਰ ਜਾ ਕੇ ਯਾਰ ਪੱਠੇ, ਅਸੀਂ ਤੇ ਬੜੇ ਤੰਗ ਹੋਏ ਆ, ਲੈ ਜਾ ਯਾਰ।
ਉਹ ਕੋਈ ਗੱਲ ਨਹੀਂ ਚਮਨਾ, ਵਿਕਾ ਦਿੰਦੇ ਆ ਤੇਰੀ ਝੋਟੀ। ਝੋਟੀ ਯਾਰ ਪਰ ਤੇਰੀ ਥੋੜੀ ਕਮਜ਼ੋਰ ਵੀ ਹੈ, ਨਾਲੇ ਪਿੱਛੇ ਥਣ ਥੋੜੇ ਨਾ ਛੋਟੇ ਨੇ ਯਾਰ।
ਸਾਲਿਆ, ਹੋਰ ਤੈਨੂੰ ਧਰਤੀ ਨਾ ਲੱਗੇ ਚਾਹੀਦੇ ਨੇ, ਐਡੀ ਐਡੀ ਕੀ ਹੁੰਦੇ ਨੇ ਮੱਝਾਂ ਦੇ ਥਣ। ਨਾਲੇ ਤੈਨੂੰ ਕਿਹੜੇ ਕੰਜਰ ਨੇ ਵਪਾਰੀ ਬਣਾਤਾ?
ਉਹ ਭਰਾਵਾ, ਐਵੇਂ ਨਾ ਬੋਲ, ਇੱਕ ਇੱਕ ਦਿਨ ਦੇ ਵਿੱਚ ਸੌ ਸੌ ਝੋਟੀਆਂ ਮੰਗਾਈਆਂ ਨੇ, ਸੌ ਸੌ ਝੋਟੀ।
ਉਹ ਭਰਾਵਾ, ਹੁਣ ਦੁੱਧ ਦੁੱਧ ਚੋ ਕੇ ਵੇਲਿਆ, ਬਾਅਦ ਰਿਟਰਨ ਕੋਈ ਨਹੀਂ ਹੋਣੀ ਹੈਗੀ।
ਰਿਟਰਨ ਨੂੰ ਸਾਲਿਆ ਮੀਸ਼ੋ ਤੋਂ ਆਨਲਾਈਨ ਮੰਗਾਈ ਏ, ਐਵੇਂ ਮਾਰੀ ਜਾਂਦਾ ਆਪਣੀਆਂ ਤੂੰ। ਕੋਈ ਗੱਲ ਨਹੀਂ, ਝੋਟੀ ਤੈਨੂੰ ਮੈਂ ਪਹਿਲਾਂ ਵੀ ਦੱਸਿਆ, ਥੋੜੇ ਥਣ ਵੀ ਥੋੜੇ ਛੋਟੇ ਨੇ ਹਨਾ, ਲਿੱਸੀ ਵੀ ਹੈਗੀ ਏ। ਆ ਸਿੰਗ ਯਾਰ ਬੜੇ ਵਿੰਗੇ ਜਿਹੇ ਨੇ ਇਹਦੇ।
ਸਿੰਗਾਂ ਤੇ ਬਹਿ ਕੇ ਸਾਰਾ ਡਰਾਈਵਰੀ ਕਰਨੀ ਹੈ।
ਉਹ ਭਰਾਵਾ, ਤੈਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਿੰਗ ਕਰਕੇ ਥੋੜਾ ਜਿਹਾ ਨੁਕਸ ਕਰਕੇ ਨਾ ਪੰਜ ਪੰਜ ਹਜ਼ਾਰ ਰੇਟ ਘਟ ਜਾਂਦਾ ਹੈ। ਸਮਝ ਲੱਗੀ ਨਾ? ਨਾਲੇ ਅੱਖਾਂ ਤੋਂ ਵੀ ਟੀਰੀ ਹੈ, ਚੰਗੀ ਤਰ੍ਹਾਂ ਵੇਖ।
ਟੀਣੀ ਸਾਲਿਆ ਨਿਸ਼ਾਨੇ ਲਾਣੇ ਨੇ।
ਉਹ ਨਿਸ਼ਾਨੇ ਨਹੀਂ ਸਾਲਿਆ, ਅਹ ਤੈਨੂੰ ਕਿਹਾ ਰੇਟ ਘਟ ਜਾਂਦਾ, ਰੇਟ ਪੰਜ ਹਜ਼ਾਰ ਰੁਪਇਆ ਘਟ ਜਾਂਦਾ ਹੈ। ਥਣਾਂ ਕਰਕੇ ਵੀ ਰੇਟ ਘਟਣਾ ਤੇਰਾ। ਉੱਪਰੋਂ ਤੇਰੀ ਮੱਝ ਦੇ ਦੰਦ ਵੇ ਕਿਵੇਂ ਵਿੰਗੇ ਟੇਢੇ ਹੋਏ ਪਏ ਨੇ।
ਦੰਦ ਨੂੰ ਸਾਲਿਆ ਦੰਦਾਂ ਦੀ ਮਸ਼ਹੂਰੀ ਲਾਣੀ ਹੈ।
ਉਹ ਯਾਰ ਇਹਨੇ ਨਹੀਂ ਸਮਝਣਾ, ਇਹਨੂੰ ਸਮਝਾਓ ਥੋੜਾ ਜਿਹਾ ਕੁਛ ਵੀ ਰੇਟ ਘਟ ਜਾਂਦਾ, ਰੇਟ ਘਟ ਜਾਂਦਾ। ਜੇ ਤੇਰੀ ਸੱਠ ਹਜ਼ਾਰ ਦੀ ਮੱਝ ਹੈ ਨਾ, ਤੇ ਇਹਨੇ ਸਾਰੀ ਚਾਲੀ ਹਜ਼ਾਰ ਦੀ ਰਹਿ ਜਾਣਾ ਘਟ ਘਟ ਕੇ। ਸਮਝ ਲੱਗੀ ਨਾ? ਤੂੰ ਆਪਣੀਆਂ ਜਬੜੀਆਂ ਮਾਰੀ ਜਾਂਦੇ। ਬਾਕੀ ਕੋਈ ਗੱਲ ਨਹੀਂ, ਮੈਂ ਕਰਨਾ ਗੱਲ, ਵੇਖਦੇ ਕਿੰਨੇ ਕੁ ਦੀ ਬਣਨੀ। ਨਾਲ ਦੱਸ ਕਿੰਨਾ ਮੁੱਲ ਲੈਣਾ?
ਹਾਂ, ਉਹ ਕਿੰਨੇ ਕੀ ਏ?
ਮੈਂ ਤਾਂ ਕਹਿੰਦਾ ਸੱਠ ਹਜ਼ਾਰ ਰੁਪਇਆ ਕਹਿ ਦੇ।
ਉਹ ਭਰਾਵਾ, ਵੇਚਣੀ ਤੇ ਸੱਠ ਸੱਤਰ ਹਜ਼ਾਰ ਦੀ ਸੀ, ਚੱਲ ਜਿੰਨੇ ਤੂੰ ਨੁਕਸ ਕੱਢਤੇ ਨੇ, ਚੱਲ ਤੂੰ ਪੰਜਾਹ ਹਜ਼ਾਰ ਰੁਪਏ ਦੇ ਦੇ।
ਭਰਾਵਾ, ਬੜਾ ਜ਼ਿਆਦਾ ਮੰਗਣ ਲੱਗਾ, ਮਾੜਾ ਮੋਟਾ ਲੈਸ ਕਰ। ਹੈਂ, ਚੱਲ ਵੇਚ ਜੇ ਤੂੰ ਵੇਚਣੀ ਚਾਲੀ ਕੁ ਹਜ਼ਾਰ ਰੁਪਏ ਦੀ। ਚੱਲ ਇਹ ਦੱਸ, ਵਿਖਾ ਦਿੰਦੇ ਤੇਰੀ ਝੋਟੀ। ਇਹ ਦੱਸ ਇਹਦੇ ਪਿੱਛੇ ਕੀ ਹੈ?
ਪਿੱਛੇ ਹੋਰ ਕੀ, ਪੂਛ ਹੀ ਏ।
ਉਹ ਸਾਲਿਆ ਪੂਛ ਨਹੀਂ, ਮਤਲਬ ਕਹਿਣ ਦਾ ਮੈਨੂੰ ਇਹਦੇ ਪਿੱਛੇ ਕੀ ਹੈ, ਕੱਟਾ ਜਾਂ ਕੱਟੀ ਹੈ?
ਉਹ ਕੱਟਾ ਕੁੱਟਾ ਕੋ ਨਹੀਂ ਹੈਗਾ ਭਰਾਵਾ ਇੱਥੇ, ਸਾਲ ਹੋ ਗਿਆ ਇਹਨੂੰ ਦੁੱਧ ਦਿੰਦੀ ਪਈ ਏ,
ਹਾਂ ਹਾਂ, ਕਿੰਨਾ ਕੁ ਦੁੱਧ ਹੈ? ਕਿਲੋ?
ਕਿੱਲੋ ਹੀ ਏ।
ਅੱਛਾ, ਕੋਈ ਗੱਲ ਨਹੀਂ, ਕਰਨੇ ਆ ਤੇਰਾ ਹੱਲ ਯਾਰ। ਲੈ ਕਰਦੀ ਕੀ ਪਈ ਯਾਰ, ਖੜਨ ਤੇ ਹੁੰਦਾ ਨਹੀਂ ਪਿਆ ਉਹਦੇ ਕੋਲੇ ਯਾਰ। ਲੈ ਲੈ ਕਰਦੀ ਵੇ ਕੀ ਪਈ ਏ। ਓ ਯਾਰ ਤੂੰ ਸਹੀ ਸਹੀ ਦੱਸ ਚਮਨ, ਕਿੰਨੇ ਲੈਣੇ ਨੇ ਪੈਸੇ ਯਾਰ? ਬਹੁਤੀਆਂ ਗੱਲਾਂ ਨਾ ਮਾਰ, ਮੈਂ ਮੰਡੀ 'ਚ ਵੀ ਜਾਣਾ, ਤੈਨੂੰ ਪਤਾ ਮੈਨੂੰ ਕਿੰਨੇ ਕੰਮ ਨੇ।
ਉਹ ਮੈਂ ਤੇ ਭਰਾਵਾ ਤੇਰਾ ਮਾਣ ਰੱਖ ਕੇ ਪੰਜਾਹ ਹਜ਼ਾਰ ਰੁਪਇਆ ਕਹਿਤਾ ਸੀ, ਹੁਣ ਤੇ ਮੈਂ ਸੱਠ ਹਜ਼ਾਰ ਰੁਪਇਆ ਹੀ ਲੈਣਾ ਹੈ।
ਲੈ ਸੱਠ ਹਜ਼ਾਰ ਰੁਪਇਆ। ਤੂੰ ਇੰਜ ਕਰ, ਤੂੰ ਝੋਟੀ ਵੇਚਣੀ ਨਹੀਂ ਹੈਗੀ, ਤੂੰ ਇੱਕ ਕੰਮ ਕਰ,
ਕੀ?
ਤੂੰ ਇੰਜ ਕਰ, ਤੂੰ ਇਹਨੂੰ ਟੋਚਨ ਪਵਾ ਕੇ ਨਾ ਪਿੱਛੇ ਰੇੜਾ ਲਵਾ ਕੇ ਤੂੰ ਜਵਾਕਾਂ ਨੂੰ ਦਸ ਦਸ ਰੁਪਏ ਵਿੱਚ ਝੂੰਡੇ ਦਿਆ ਕਰ।